ਪੱਚੀ ਜਨਵਰੀ ਸ਼ਾਮ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਸਾਹਿਬ ਹੁਣ ਕੀ ਬੋਲਣਗੇ, ਕਿਉਂਕਿ ਬਹੁਤ ਵੱਡਾ ਇੱਕ ਤੱਥ ਸਬੂਤ ਸਾਹਮਣੇ ਆਇਆ ਜਿਹਨੇ ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਔਰ ਦੂਜੀ ਪੰਜਾਬ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਹੈ ਜਿੱਥੇ ਭਗਵੰਤ ਮਾਨ ਸਰਕਾਰ ਦੇ ਦਾਅਵੇ ਫੇਲ ਹੋ ਗਏ ਨੇ ਔਰ ਵੱਡੇ ਸਵਾਲ ਖੜੇ ਹੋ ਗਏ ਨੇ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਇੱਕ ਗੱਭਰੂ ਨੌਜਵਾਨ ਨੂੰ ਬੱਸ ਕੰਡਕਟਰ ਨੇ ਬੱਸ ਚੋਂ ਧੱਕਾ ਦੇ ਦਿੱਤਾ ਬਾਰੀ ਚੋਂ, ਉਹ ਮੂੰਹ ਭਾਰ ਅੱਗੇ ਡਿੱਗਿਆ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਔਰ ਉੱਥੇ ਲੋਕਾਂ ਨੇ ਧਰਨਾ ਲਾ ਦਿੱਤਾ ਤੇ ਬੱਸ ਕੰਡਕਟਰ ਤੇ ਡਰਾਈਵਰ ਬੱਸ ਲੈ ਕੇ ਨਿਕਲ ਚੁੱਕੇ ਨੇ। ਅਗਲੀ ਵੱਡੀ ਖਬਰ ਇਹ ਹੈ ਕਿ ਕੇਜਰੀਵਾਲ ਦੀ ਫੋਟੋ ਨੂੰ ਜਮਨਾ ਦੇ ਵਿੱਚ ਡੋਬਿਆ ਗਿਆ ਔਰ ਬੀਜੇਪੀ ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਨੇ ਇਹ ਕੰਮ ਕੀਤਾ। ਕਿਉਂ ਕੀਤਾ, ਅੱਗੇ ਪੂਰੀ ਜਾਣਕਾਰੀ ਦਿੰਦੇ ਆ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਆ। ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਉੱਠੇ ਨੇ। ਅਸਲ ਦੇ ਵਿੱਚ ਕੇਂਦਰ ਦੇ ਮਹਿਕਮੇ ਜਿਹੜੇ ਨੀਤੀ ਆਯੋਗ ਦੀ ਫਾਈਨੈਂਸ਼ੀਅਲ ਹੈਲਥ ਇੰਡੈਕਸ ਦੀ ਰਿਪੋਰਟ ਜਾਰੀ ਹੋਈ ਹੈ, ਜਿਹਦੇ ਵਿੱਚ ਪੰਜਾਬ ਦੀ ਬਹੁਤ ਬੁਰੀ ਤੇ ਤਰਸਯੋਗ ਹਾਲਤ ਦਿਖਾਈ ਗਈ ਹੈ। ਇੱਕ ਤਰ੍ਹਾਂ ਨਾਲ ਪਹਿਲੀਆਂ ਸਾਰੀਆਂ ਸਰਕਾਰਾਂ ਜਿਹੜੀਆਂ ਪੰਜਾਬ 'ਚ ਰਹੀਆਂ ਤੇ ਜਿਹੜੀ ਹੁਣ ਤਿੰਨ ਸਾਲ ਤੋਂ ਪੰਜਾਬ ਨੂੰ ਚਲਾ ਰਹੀ ਹੈ, ਸਾਰੀਆਂ ਦੇ ਲਈ ਸ਼ਰਮਨਾਕ ਗੱਲ ਹੈ, ਸਾਰੀਆਂ ਦੇ ਲਈ ਬਹੁਤ ਡੁੱਬ ਮਰਨ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਕਰਜ਼ੇ ਦੀ ਹਾਲਾਤ ਪੱਖੋਂ ਤੇ ਟੈਕਸ ਇਕੱਠੇ ਕਰਨ ਦੀ ਹਾਲਾਤ ਪੱਖੋਂ ਤੇ ਆਰਥਿਕ ਪਾਰਦਰਸ਼ਤਾ ਦੀ ਹਾਲਾਤ ਪੱਖੋਂ ਜਿਹੜਾ ਨੀਤੀ ਆਯੋਗ ਦੀ ਹੈਲਥ ਇੰਡੈਕਸ ਰਿਪੋਰਟ ਹੈ, ਉਹਦੇ ਵਿੱਚ ਭਾਰਤ ਨੂੰ ਅਠਾਰਾਂ ਸੂਬਿਆਂ 'ਚ ਸਭ ਤੋਂ ਅਖੀਰੀ ਨੰਬਰ ਤੇ, ਸਭ ਤੋਂ ਜਿਹਨੂੰ ਆਪਾਂ ਕਹਿ ਦਿੰਦੇ ਆ ਫਾਡੀ ਨੰਬਰ, ਸਭ ਤੋਂ ਐਂਡ ਵਾਲੇ ਨੰਬਰ ਤੇ ਦਿਖਾਇਆ ਗਿਆ ਹੈ। ਤੁਸੀਂ ਦੇਖੋ ਪੰਜਾਬ ਦੀ ਹਾਲਤ ਕੀ ਹੈ, ਪੰਜਾਬ ਨੂੰ ਸਭ ਤੋਂ ਆਖਰੀ ਨੰਬਰ ਤੇ ਦਿਖਾਇਆ ਗਿਆ ਭਾਰਤ ਦੇ ਅਠਾਰਾਂ ਸੂਬਿਆਂ ਚੋਂ। ਤਾਂ ਇੱਥੇ ਪੰਜਾਬ 'ਚ ਜਿਨ੍ਹਾਂ ਨੇ ਰਾਜ ਕੀਤਾ ਹੈ ਉਹ ਸਾਰੇ ਹੁਣ ਤੱਕ ਟਾਰਾ ਮਾਰਦੇ ਰਹੇ ਨੇ। ਕੋਈ ਸੁਖਬੀਰ ਬਾਦਲ ਹੋਰੀ ਕਹਿੰਦੇ ਸੀ ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾਤਾ, ਕਾਂਗਰਸ ਕਹਿੰਦੀ ਸੀ ਅਸੀਂ ਪੰਜਾਬ ਨੂੰ ਬਹੁਤ ਖੁਸ਼ਹਾਲ ਕਰਤਾ, ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਰਹੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ। ਪਰ ਨੀਤੀ ਆਯੋਗ ਦੀ ਫਾਈਨੈਂਸ਼ੀਅਲ ਹੈਲਥ ਇੰਡੈਕਸ ਰਿਪੋਰਟ ਜਿਹੜੀ ਆ ਉਹ ਸਾਰਿਆਂ ਦੀ ਪੋਲ ਖੋਲਦੀ ਆ। ਉਹਨੇ ਕਲੀਅਰ ਕਰ ਦਿੱਤਾ ਕਿ ਪੰਜਾਬ ਦੀ ਅਸਲੀ ਹਾਲਤ ਕੀ ਆ। ਪੰਜਾਬ ਬੁਰੀ ਤਰ੍ਹਾਂ ਕਰਜ਼ੇ 'ਚ ਡੁੱਬਿਆ ਪਿਆ, ਪੰਜਾਬ ਦੀ ਮਾਲੀ ਹਾਲਤ ਬਹੁਤ ਭੈੜੀ ਹੈ।
ਪੱਲੇ ਕੁਛ ਨਹੀਂ ਰਹਿ ਗਿਆ। ਭਗਵੰਤ ਮਾਨ ਸਰਕਾਰ ਵੀ ਹਰ ਸਾਲ ਕਿੰਨੀ ਕਿੰਨੀ ਵਾਰ ਕੇਂਦਰ ਸਰਕਾਰ ਤੋਂ ਕਰਜ਼ਾ ਲੈਂਦੀ ਹੈ, ਤਨਖਾਹਾਂ ਦੇਣ ਲਈ ਪੈਸੇ ਹੈ ਨਹੀਂਗੇ, ਟੈਕਸ ਇਕੱਠਾ ਕਰਨ, ਕਰਜ਼ੇ ਦੇ ਮਾਮਲੇ ਤੇ ਆਰਥਿਕ ਪਾਰਦਰਸ਼ਤਾ ਦੇ ਮਾਮਲੇ 'ਚ ਅਠਾਰਾਂ ਸੂਬਿਆਂ 'ਚੋਂ ਆਖਰੀ ਨੰਬਰ ਤੇ। ਔਰ ਅਗਲੀ ਵੱਡੀ ਜਿਹੜੀ ਗੱਲ ਹੈ, ਉਹਨੇ ਵੀ ਭਗਵੰਤ ਮਾਨ ਸਰਕਾਰ ਦੇ ਦਾਅਵਿਆਂ ਦੀ ਵੱਡੀ ਪੋਲ ਖੋਲੀ। ਭਗਵੰਤ ਮਾਨ ਸਰਕਾਰ ਯਾਰ ਇਹ ਦਾਅਵੇ ਕਰਦੀ ਰਹੀ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਤੇ ਵਿੱਦਿਆ ਕ੍ਰਾਂਤੀ ਲੈ ਆਉਣੀ ਹੈ, ਲੈ ਆਂਦੀ ਹੈ। ਪਰ ਕੱਲ ਦੀ ਇੱਕ ਵੱਡੀ ਖਬਰ, ਪਟਿਆਲਾ ਦਾ ਇੱਕ ਬਹੁਤ ਵੱਡਾ ਸਰਕਾਰੀ ਹਸਪਤਾਲ ਹੈ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ, ਜਿਹਨੂੰ ਸੱਤ ਅੱਠ ਜ਼ਿਲ੍ਹਿਆਂ ਦੇ ਲੋਕ ਉੱਥੇ ਮਰੀਜ਼ ਆਉਂਦੇ ਨੇ। ਉੱਥੇ ਕੀ ਹੋਇਆ? ਆਪਰੇਸ਼ਨ ਚੱਲ ਰਹੇ ਸੀ ਮਰੀਜ਼ਾਂ ਦੇ, ਆਪਰੇਸ਼ਨ ਚੱਲਦਿਆਂ ਦਰਮਿਆਨ ਉੱਥੇ ਬਿਜਲੀ ਚਲੀ ਗਈ, ਲਾਈਟ ਚਲੀ ਗਈ। ਕਿੰਨਾ ਟਾਈਮ ਲਾਈਟ ਨਹੀਂ ਆਈ, ਉੱਥੇ ਪ੍ਰਬੰਧ ਹੀ ਹੈ ਨਹੀਂ ਸੀ। ਤੁਸੀਂ ਦੇਖੋ, ਸਾਰਿਆਂ ਦੀ ਇੱਥੇ ਬੜੀ ਨਲਾਇਕੀ ਨਜ਼ਰ ਆਈ। ਇੱਕ ਤਾਂ ਸਿੱਧਾ ਸਵਾਲ ਭਗਵੰਤ ਮਾਨ ਸਰਕਾਰ ਤੇ ਆ ਵੀ ਆਹ ਤੁਹਾਡੀ ਸਿਹਤ ਕ੍ਰਾਂਤੀ ਹੈ, ਆਹ ਤੁਹਾਡੀ ਇਲਾਜ ਕ੍ਰਾਂਤੀ ਹੈ, ਆਹ ਤੁਹਾਡਾ ਇਲਾਜ ਇਨਕਲਾਬ ਹੈ ਕਿ ਵੱਡੇ ਹਸਪਤਾਲਾਂ ਦੇ ਵਿੱਚ ਵੀ ਬਿਜਲੀ ਦਾ ਐਮਰਜੈਂਸੀ ਪ੍ਰਬੰਧ ਨਹੀਂਗਾ। ਜਿਹੜੇ ਵਿਅਕਤੀਆਂ ਦੇ ਆਪਰੇਸ਼ਨ ਚੱਲ ਰਹੇ ਸੀ ਵੱਖ-ਵੱਖ ਓਟੀ ਆਪਰੇਸ਼ਨ ਥੀਏਟਰਾਂ 'ਚ, ਜੇਕਰ ਲਾਈਟ ਜਾਣ ਨਾਲ ਉਹਨਾਂ ਦੀ ਜਾਨ ਚਲੀ ਜਾਂਦੀ, ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਆਪਰੇਸ਼ਨ ਕਰਨ ਵਾਲੀਆਂ ਨੇ ਉਹ ਬਿਜਲੀ ਤੇ ਚੱਲਦੀਆਂ ਨੇ, ਉੱਥੇ ਚਾਨਣ ਚਾਹੀਦਾ, ਕਿੰਨੇ ਸਾਰੇ ਸੰਦ ਤੁਰੰਤ ਬਿਜਲੀ ਨਾਲ ਚੱਲਣ ਵਾਲੇ ਆਪਰੇਸ਼ਨ ਦਰਮਿਆਨ ਡਾਕਟਰਾਂ ਨੂੰ ਚਾਹੀਦੇ ਨੇ, ਤਾਂ ਜੇ ਉੱਥੇ ਜਾਨ ਚਲੀ ਜਾਂਦੀ ਤਾਂ ਕੌਣ ਜ਼ਿੰਮੇਵਾਰ ਸੀ? ਫਿਰ ਇੱਕੋ ਡਾਇਲੋਗ ਠੋਕ ਦੇਣਾ ਸੀ ਜਿਹੜਾ ਇਹਨਾਂ ਨੇ ਸਦੀਆਂ ਤੋਂ ਘੜਿਆ, ਆਮ ਲੋਕਾਂ ਦੇ ਦਿਮਾਗਾਂ 'ਚ ਵੀ ਤੁੰਨਿਆ ਪਿਆ ਵੀ ਵੇਖੋ ਜੀ ਇਹ ਤਾਂ ਲਿਖੀ ਇੰਨੀ ਸੀ, ਐਵੇਂ ਹੀ ਹੋਣਾ ਸੀ। ਆਮ ਲੋਕਾਂ ਨੂੰ ਵੀ ਇਹ ਗੱਲ ਸਰਕਾਰਾਂ ਨੇ ਪੂਰੀ ਐ ਜਚਾ ਛੱਡੀ ਦਿਮਾਗਾਂ 'ਚ। ਲੋਕ ਵੀ ਐ ਸੋਚਦੇ ਨੇ ਵੀ ਗਲਤੀ ਸਰਕਾਰਾਂ ਦੀ ਨਹੀਂ, ਇਹ ਤਾਂ ਹੋਣਾ ਹੀ ਐਵੇਂ ਸੀ। ਪਰ ਇਹ ਸਭ ਲੋਕਾਂ ਨੂੰ ਬੁੱਧੂ ਬਣਾਉਣ ਵਾਲੇ ਗੱਪ ਨੇ, ਮਾੜੀ ਕਿਸਮਤ ਨਹੀਂ, ਮਾੜਾ ਸਿਸਟਮ ਹੁੰਦਾ। ਤਾਂ ਹੁਣ ਦੂਜੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੈ ਚਾਹੇ ਅਕਾਲੀ ਦਲ ਹੈ, ਉਹਨਾਂ ਨੇ ਵੀ ਸਵਾਲ ਉਠਾਏ ਨੇ। ਸਵਾਲ ਤਾਂ ਸਹੀ ਹੈ ਕਿ ਆਹ ਤੁਹਾਡੀ ਇਲਾਜ ਕ੍ਰਾਂਤੀ ਹੈ, ਪਰ ਸਵਾਲ ਤਾਂ ਉਹਨਾਂ ਤੇ ਵੀ ਹੈ ਨਾ ਵੀ ਬੇਲੀਓ ਤੁਸੀਂ ਆਪਦੇ ਵੇਲੇ ਕੀ ਕੀਤਾ? ਕੀ ਤੁਸੀਂ ਇਹੋ ਜਿਹੇ ਵਧੀਆ ਹਸਪਤਾਲ ਪੰਜਾਬ 'ਚ ਦਿੱਤੇ ਜਿੱਥੇ ਸਰਕਾਰੀ ਹਸਪਤਾਲਾਂ 'ਚ ਲੋਕ ਬੇਖੌਫ ਹੋ ਕੇ ਪੂਰੇ ਵਿਸ਼ਵਾਸ ਨਾਲ ਇਲਾਜ ਕਰਾ ਲੈਣ? ਤੁਹਾਡੇ ਕਿਸੇ ਵੀ ਮੰਤਰੀ ਨੂੰ ਤੁਹਾਡੇ ਸਰਕਾਰਾਂ ਦੇ ਹਸਪਤਾਲ ਤੇ ਯਕੀਨ ਹੈਗਾ? ਬਿਲਕੁਲ ਨਹੀਂ ਹੈਗਾ। ਵੇਖੋ, ਅਕਾਲੀਆਂ ਦੀ ਸਰਕਾਰ ਵੇਲੇ ਉਹਨਾਂ ਨੇ ਦਾਅਵੇ ਕੀਤੇ ਅਸੀਂ ਬਹੁਤ ਵਧੀਆ ਇਲਾਜ ਦੇ ਰਹੇ ਹਾਂ, ਕਾਂਗਰਸ ਨੇ ਵੀ ਕੀਤੇ, ਹੁਣ ਇਹ ਵੀ ਕਰ ਰਹੇ ਨੇ। ਪਰ ਇਹਨਾਂ ਸਾਰਿਆਂ ਦੇ ਜਦੋਂ ਆਪਦੇ ਘਰੇ ਕੋਈ ਬਿਮਾਰ ਹੁੰਦਾ, ਇਹ ਪੰਜਾਬ ਦੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਂਦੇ ਹੀ ਨਹੀਂ। ਫਿਰ ਇਹ ਪੰਜਾਬ 'ਚ ਪ੍ਰਾਈਵੇਟ 'ਚ ਵੀ ਨਹੀਂ ਕਰਾਉਂਦੇ। ਪਹਿਲੀ ਗੱਲ ਤਾਂ ਇਹ ਬਾਹਰਲੇ ਦੇਸ਼ਾਂ ਵੱਲ ਉੱਡਦੇ ਨੇ ਜਹਾਜ਼ਾਂ 'ਚ, ਫਿਰ ਉੱਥੇ ਜਾ ਕੇ ਕਰਾਉਂਦੇ ਨੇ।
ਜਦੋਂ ਤੁਸੀਂ ਦੇਖੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਧਰਮ ਪਤਨੀ ਬੀਬੀ ਸੁਰਿੰਦਰ ਕੌਰ ਨੂੰ, ਉਹ ਬਿਮਾਰ ਹੋਏ ਸੀ, ਕਿੰਨਾ ਟਾਈਮ ਅਮਰੀਕਾ ਤੋਂ ਇਲਾਜ ਕਰਾਉਂਦੇ ਰਹੇ। ਬਾਦਲ ਸਾਹਿਬ ਡਿੱਗ ਪਏ ਸੀ, ਉਹਨਾਂ ਦਾ ਚੂਲਾ ਖਰਾਬ ਹੋ ਗਿਆ ਸੀ, ਉਹ ਵੀ ਮੈਂ ਉੱਥੇ ਜਾ ਕੇ ਬਾਹਰਲੇ ਦੇਸ਼ ਚੋਂ ਕਰਾ ਕੇ ਆਏ। ਆ ਕੈਪਟਨ ਮੁੱਖ ਮੰਤਰੀ ਰਿਹਾ ਇੰਨਾ ਟਾਈਮ ਪੰਜਾਬ ਦਾ, ਉਹਦੀ ਪਿੱਛੇ ਜਾਂ ਰੀੜ੍ਹ ਦੀ ਹੱਡੀ 'ਚ ਨੁਕਸ ਪਿਆ ਔਰ ਉਹ ਵੀ ਲੰਡਨ ਤੋਂ ਜਾ ਕੇ ਯੂਕੇ ਤੋਂ ਕਰਾ ਕੇ ਆਇਆ। ਆਪਦੇ ਹੀ ਬਣਾਏ ਹਸਪਤਾਲਾਂ ਤੇ ਇਹਨਾਂ ਨੂੰ ਯਕੀਨ ਨਹੀਂਗਾ। ਲੋਕਾਂ ਨੂੰ ਕਹਿੰਦੇ ਨੇ ਅਸੀਂ ਵਧੀਆ ਇਲਾਜ ਦੇ ਰਹੇ ਹਾਂ, ਅਸੀਂ ਵਧੀਆ ਇਲਾਜ ਦੇ ਰਹੇ ਹਾਂ। ਕੀ ਗੱਲ, ਜਿਹੜੇ ਇਲਾਜ ਤੇ ਤੁਹਾਨੂੰ ਆਪ ਨੂੰ ਹੀ ਨਹੀਂ ਯਕੀਨ, ਉਹ ਕਮਲਿਓ ਤੁਸੀਂ ਲੋਕਾਂ ਨੂੰ ਕੀ ਸਮਝਦੇ ਹੋ? ਸਾਨੂੰ ਤੁਸੀਂ ਉੱਲੂ ਘੋਗੇ ਬੁੱਧੂ ਸਮਝਦੇ ਹੋ? ਤੁਹਾਨੂੰ ਤਾਂ ਯਕੀਨ ਹੈ ਨਹੀਂ ਤੁਹਾਡੇ ਹੀ ਦਿੱਤੇ ਇਲਾਜ ਤੇ। ਇਹਦਾ ਮਤਲਬ ਇਹ ਆ ਕੱਖ ਨਹੀਂ ਕੀਤਾ ਤੁਸੀਂ। ਹੁਣ ਭਗਵੰਤ ਮਾਨ ਬਿਮਾਰ ਹੋਏ ਪਿੱਛੇ ਜੇ ਦੋ ਕੁ ਵਾਰ, ਪੇਟ ਦਰਦ ਹੋਇਆ ਸੀ ਇੱਕ ਵਾਰੀ, ਫੇਰ ਹੋਏ ਦੁਬਾਰਾ, ਤਾਂ ਭਗਵੰਤ ਮਾਨ ਸਾਹਿਬ ਵੀ ਸਿੱਧਾ ਦਿੱਲੀ ਦੇ ਅਪੋਲੋ ਹਸਪਤਾਲ ਜਾ ਕੇ ਦਾਖਲ ਹੁੰਦੇ ਰਹੇ ਨੇ। ਪੰਜਾਬ ਦੇ ਕਿਸੇ ਵੀ ਜ਼ਿਲ੍ਹਾ ਪੱਧਰ ਦੇ ਸਰਕਾਰੀ ਹਸਪਤਾਲ ਚੋਂ ਵੀ ਭਗਵੰਤ ਮਾਨ ਸਾਹਿਬ ਕਿਸੇ ਸਿਵਲ ਹਸਪਤਾਲ ਚੋਂ ਇਲਾਜ ਨਹੀਂ ਕਰਾਉਂਦੇ। ਯਾਰ ਇਹਨਾਂ ਸਾਰਿਆਂ ਨੂੰ ਪਤਾ ਵੀ ਕੱਖ ਨਹੀਂ ਅਸੀਂ ਪ੍ਰਬੰਧ ਕੀਤਾ ਇੱਥੇ, ਡਾਕਟਰ ਵੀ ਨਹੀਂ ਪੂਰੇ, ਪ੍ਰਬੰਧ ਵੀ ਨਹੀਂ ਪੂਰਾ, ਦਵਾਈਆਂ ਵੀ ਨਹੀਂ ਪੂਰੀਆਂ, ਸੰਦ ਵੀ ਨਹੀਂ ਪੂਰੇ, ਇੱਥੇ ਮਾਰੇ ਜਾਵਾਂਗੇ, ਪਤਾ ਇਹਨਾਂ ਨੂੰ, ਤਾਂ ਨਹੀਂ ਕਰਾਉਂਦੇ। ਆਮ ਲੋਕਾਂ ਨੂੰ ਸਾਰੀਆਂ ਸਰਕਾਰਾਂ ਨੇ ਅੱਜ ਤੱਕ ਬੁੱਧੂ ਬਣਾਇਆ ਵੀ ਅਸੀਂ ਆਹ ਇਲਾਜ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਕੀਤਾ ਕਤਰਿਆ ਇਹਨਾਂ ਕੱਖ ਨਹੀਂ, ਨਾ ਇਹਨਾਂ ਨੇ ਕਰਨਾ। ਉਦੋਂ ਹੋਊਗਾ ਜਦੋਂ ਲੋਕ ਜਾਗਰੂਕ ਹੋ ਗਏ, ਜਦੋਂ ਲੋਕ ਸੋਚਣ ਸਮਝਣ ਲੱਗ ਪਏ, ਜਦੋਂ ਲੋਕ ਚੇਤਨ ਹੋ ਗਏ, ਜਦੋਂ ਲੋਕਾਂ ਨੇ ਪੂਛ ਮਰੋੜੀ, ਉਦੋਂ ਸਭ ਕੁਝ ਹੋਣਾ। ਅਗਲੀ ਵੱਡੀ ਦਰਦਨਾਕ ਖਬਰ ਹੈ, ਇੱਕ ਬੱਸ ਕੰਡਕਟਰ ਨੇ ਧੱਕਾ ਦਿੱਤਾ ਇੱਕ ਨੌਜਵਾਨ ਨੂੰ ਬੱਸ ਚੋਂ। ਨੌਜਵਾਨ ਮੂੰਹ ਭਾਰ ਅੱਗੇ ਨੂੰ ਡਿੱਗਿਆ ਤੇ ਉੱਥੇ ਹੀ ਉਹ ਸੋਹਣੇ ਸੁਨੱਖੇ ਗੱਭਰੂ ਛੱਬੀਆਂ ਸਾਲਾਂ ਦੇ ਪੁੱਤ ਦੀ ਮੌਤ ਹੋ ਗਈ ਹੈ। ਹੁਣ ਇਹ ਘਟਨਾ ਕਿੱਥੋਂ ਦੀ ਹੈ? ਹਰਿਆਣਾ ਦੇ ਬਹਾਦਰਗੜ੍ਹ। ਬੱਸ ਦੇ ਵਿੱਚ ਇੱਕ ਨੌਜਵਾਨ ਚੜ੍ਹਿਆ, ਉਹਨੇ ਉਤਰਨਾ ਸੀ, ਡਰਾਈਵਰ ਤੇ ਕੰਡਕਟਰ ਉਹਨੂੰ ਉਤਾਰਦੇ ਨਹੀਂ ਸੀ, ਕਹਿੰਦੇ ਸੀ ਟਾਈਮ ਥੋੜਾ। ਇਸ ਗੱਲ ਨੂੰ ਲੈ ਕੇ ਥੋੜੀ ਬਹਿਸ ਹੋ ਗਈ। ਆਖਰ ਬੱਸ ਬੱਸ ਸਟਾਪ ਤੇ ਰੋਕਣੀ ਪਈ ਜਿੱਥੇ ਉਹਨੇ ਉਤਰਨਾ ਸੀ। ਜਦੋਂ ਉਹਨੇ ਉਤਰਨਾ ਸੀ ਤਾਂ ਕੰਡਕਟਰ ਨੇ ਚੱਲਦੀ ਬੱਸ ਚੋਂ ਹੀ ਉਹਨੇ ਬਾਰੀ ਖੋਲੀ, ਕੰਡਕਟਰ ਨੇ ਉਹਨੂੰ ਧੱਕਾ ਮਾਰਤਾ, ਉਹ ਮੁੰਡਾ ਬੱਸ ਚੋਂ ਡਿੱਗ ਪਿਆ। ਛੱਬੀਆਂ ਸਾਲਾਂ ਦਾ ਰਾਹੁਲ ਜਿਹਦੀ ਮੌਤ ਹੋ ਗਈ ਹੈ ਮੌਕੇ ਤੇ। ਹੁਣ ਡਰਾਈਵਰ ਤੇ ਕੰਡਕਟਰ ਰੁਕੇ ਨਹੀਂ ਉੱਥੇ, ਪਤਾ ਲੱਗ ਗਿਆ ਵੀ ਉਹ ਡਿੱਗ ਪਿਆ ਮੂੰਹ ਭਾਰ, ਉਹ ਬੱਸ ਭਜਾ ਕੇ ਲੈ ਗਏ ਉੱਥੋਂ। ਹੁਣ ਲੋਕ ਉਹਦੀ ਉੱਥੇ ਡੈੱਡ ਬੋਡੀ ਰੱਖ ਕੇ ਤੇ ਧਰਨਾ ਲਾ ਕੇ ਬੈਠੇ ਨੇ, ਪੁਲਿਸ ਕਾਰਵਾਈ ਦੀ ਮੰਗ ਕਰ ਰਹੇ ਨੇ ਤੇ ਪੁਲਿਸ ਡਰਾਈਵਰ ਕੰਡਕਟਰ ਨੂੰ ਲੱਭਦੀ ਫਿਰਦੀ ਆ। ਆਹ ਹਾਲਾਤ ਆ।
ਦੇਖੋ, ਇਨਸਾਨੀਅਤ ਜਮਾ ਮਰ ਗਈ। ਜਿੱਥੇ ਕਈ ਕੰਡਕਟਰ ਡਰਾਈਵਰ ਬਹੁਤ ਚੰਗੇ ਵੀ ਨੇ, ਵਧੀਆ ਨੇ, ਇਨਸਾਨੀਅਤ ਹੈ ਉਹਨਾਂ 'ਚ, ਉੱਥੇ ਕਈ ਇਹੋ ਜਿਹੀ ਮਾੜੀ ਸੋਚ ਵਾਲੇ ਵੀ ਨੇ। ਇਕੱਲੇ ਕੰਡਕਟਰ ਡਰਾਈਵਰ ਨਹੀਂ, ਸਾਰੇ ਪਾਸੇ ਹੀ ਚੰਗੇ ਬੰਦੇ ਵੀ ਹੁੰਦੇ ਨੇ, ਮਾੜੇ ਵੀ, ਪਰ ਹੁਣ ਚੰਗੇ ਬਹੁਤ ਘੱਟ ਨੇ ਤੇ ਇਹੋ ਜਿਹੇ ਜ਼ਿਆਦਾ ਨੇ ਜਿਨ੍ਹਾਂ 'ਚ ਇਨਸਾਨੀਅਤ ਨਹੀਂ, ਜਿਨ੍ਹਾਂ 'ਚ ਮਨੁੱਖਤਾ ਨਹੀਂ, ਜਿਨ੍ਹਾਂ 'ਚ ਹਮਦਰਦੀ ਨਹੀਂ। ਦੇਖੋ ਕਿੰਨਾ ਟਾਈਮ ਲੱਗਦਾ ਹੈ ਕਿਸੇ ਨੂੰ ਉਤਾਰਨ ਤੇ, ਮਾੜੀ ਜਿਹੀ ਬ੍ਰੇਕ ਮਾਰ ਲਓ, ਦਸ ਸਕਿੰਟ ਵੀ ਨਹੀਂ ਲੱਗਦੇ, ਪੰਜ ਸਕਿੰਟਾਂ 'ਚ ਗੱਭਰੂ ਪੁੱਤ ਉਤਰ ਸਕਦਾ ਹੁੰਦਾ। ਦਸ ਸਕਿੰਟ ਵੀ ਲੱਗ ਜਾਣ ਤਾਂ ਲੇਟ ਕੱਢੀ ਜਾ ਸਕਦੀ ਹੈ। ਵੈਸੇ ਮੈਨੂੰ ਲੱਗਦਾ ਕਿ ਬੱਸਾਂ ਨੂੰ ਥੋੜਾ ਟਾਈਮ ਖੁੱਲਾ ਦੇਣਾ ਚਾਹੀਦਾ, ਦਸ ਮਿੰਟ ਉੱਪਰ ਹੀ ਦੇਣੇ ਚਾਹੀਦੇ ਨੇ। ਜੇਕਰ ਕੋਈ ਬੱਸ ਆਉਂਦੀ ਜਾਂਦੀ ਪੰਜ ਦਸ ਮਿੰਟ ਲੇਟ ਹੋ ਜੇ ਤੇ ਉਹਨੂੰ ਫਿਰ ਇੰਨਾ ਜਿੰਨਾ ਕਰਦੇ ਨੇ ਉੱਪਰਲੇ, ਉਹ ਵੀ ਗਲਤ ਆ। ਕੀਮਤੀ ਜਾਨਾਂ ਅੱਜ ਤੱਕ ਬਹੁਤ ਗਈਆਂ ਇਹੋ ਹਰਕਤਾਂ ਕਰਕੇ, ਤੇ ਹੁਣ ਇਹ ਕੀਮਤੀ ਗੱਭਰੂ ਪੁੱਤ ਦੀ ਜਾਨ ਗਈ ਹੈ। ਅਗਲੀ ਵੱਡੀ ਖਬਰ ਹੈ, ਕੇਜਰੀਵਾਲ ਦੀ ਫੋਟੋ ਨੂੰ ਯਮੁਨਾ ਨਦੀ 'ਚ ਡੋਬਿਆ ਗਿਆ। ਕਿਉਂ? ਕਿੰਨੇ? ਇਹ ਭਾਈ ਜਿਹੜੇ ਕੇਜਰੀਵਾਲ, ਜਦੋਂ ਹੁਣ ਦਿੱਲੀ 'ਚ ਵੋਟਾਂ ਪੈ ਰਹੀਆਂ ਨੇ, ਕੇਜਰੀਵਾਲ ਚੋਣ ਲੜ ਰਿਹਾ ਨਵੀਂ ਦਿੱਲੀ ਤੋਂ, ਤੇ ਨਵੀਂ ਦਿੱਲੀ ਤੋਂ ਉਹਨਾਂ ਦੇ ਵਿਰੁੱਧ ਚੋਣ ਲੜ ਰਿਹਾ ਬੀਜੇਪੀ ਦਾ ਉਮੀਦਵਾਰ ਪ੍ਰਵੇਸ਼ ਵਰਮਾ। ਪ੍ਰਵੇਸ਼ ਵਰਮਾ ਨੇ ਅੱਜ ਕੇਜਰੀਵਾਲ ਦੀ ਵੱਡੀ ਸਾਰੀ ਫੋਟੋ ਲਈ, ਨਾਲ ਆਪਦੇ ਨਾਲ ਦੇ ਸਮਰਥਕ ਲਏ, ਉਹ ਚਲਾ ਗਿਆ ਯਮੁਨਾ ਨਦੀ ਤੇ, ਉੱਥੇ ਮੀਡੀਆ ਸੱਦਿਆ, ਕੇਜਰੀਵਾਲ ਦੀ ਫੋਟੋ ਨੂੰ ਡੁਬੋਇਆ, ਡੁਬਕੀਆਂ ਲਵਾਈਆਂ। ਕਹਿੰਦਾ ਵੀ ਉੱਤੇ ਫੋਟੋ ਤੇ ਲਿਖਿਆ ਹੋਇਆ ਸੀ, ਮੈਂ ਦਿੱਲੀ ਲਈ ਕੱਖ ਨਹੀਂ ਕੀਤਾ ਤੇ ਮੈਂ ਮਾਫੀ ਮੰਗਦਾ ਹਾਂ, ਮੈਨੂੰ ਵੋਟ ਨਾ ਪਾਇਓ, ਮੈਂ ਦਿੱਲੀ ਲਈ ਕੁਝ ਨਹੀਂ ਕੀਤਾ। ਐਦਾਂ ਦਾ ਮੈਟਰ ਉੱਤੇ ਲਿਖਿਆ ਸੀ। ਦੋਸ਼ ਇਹ ਸੀ ਵੀ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਯਮੁਨਾ ਨਦੀ ਦੀ ਸਫਾਈ ਕਰਾਵਾਂਗਾ, ਇਹਨੂੰ ਸਾਫ਼ ਤੇ ਪਵਿੱਤਰ ਬਣਾਇਆ ਜਾਵੇਗਾ। ਪਰ ਦੋਸ਼ ਸੀ ਕਿ ਕੇਜਰੀਵਾਲ ਨੇ ਸਫਾਈ ਨਹੀਂ ਕਰਾਈ। ਉਹ ਕਹਿੰਦੇ ਗੰਦਗੀ ਭਰੀ ਪਈ ਹੈ ਨਦੀ 'ਚ, ਕੋਈ ਨਦੀ ਸਾਫ਼ ਨਹੀਂ ਕਰਾਈ, ਲੋਕਾਂ ਨੂੰ ਉਦੋਂ ਝੂਠੇ ਵਾਅਦੇ ਕੀਤੇ। ਬੀਜੇਪੀ ਦੇ ਆਗੂ ਨੇ ਕਿਹਾ ਵੀ ਗੁੰਮਰਾਹ ਕਰਕੇ ਲੋਕਾਂ ਦੀਆਂ ਵੋਟਾਂ ਲਈਆਂ ਗਈਆਂ। ਪਰ ਠੀਕ ਹੈ, ਕੇਜਰੀਵਾਲ ਹੋਰਾਂ ਨੇ ਵੀ ਬਹੁਤ ਝੂਠੇ ਦਾਅਵੇ ਵਾਅਦੇ ਕੀਤੇ ਨੇ, ਪੰਜਾਬ 'ਚ ਵੀ ਕੀਤੇ, ਦਿੱਲੀ 'ਚ ਵੀ ਕੀਤੇ ਹੋਣਗੇ, ਨਹੀਂ ਪੂਰੇ ਕੀਤੀਆਂ ਗਰੰਟੀਆਂ। ਪਰ ਬੀਜੇਪੀ ਕਿਹੜੇ ਮੂੰਹ ਨਾਲ ਨੱਕ ਨੂੰ ਜਿੱਭ ਲਾਉਂਦੀ ਭਾਈ? ਹੈ ਬੀਜੇਪੀ ਨੇ ਕੀ ਵਾਅਦੇ ਪੂਰੇ ਕੀਤੇ ਨੇ? ਹਰਿਆਣੇ 'ਚ ਬੀਜੇਪੀ ਦੀ ਸਰਕਾਰ ਆਪਣੇ ਗੁਆਂਢ 'ਚ, ਕੀ ਉੱਥੇ ਜੋ ਵਾਅਦੇ ਪਿਛਲੀ ਸਰਕਾਰ ਬਣਾਉਣ ਵੇਲੇ ਕੀਤੇ ਸੀ ਉਹ ਕੀਤੇ ਨੇ? ਜੋ ਹੁਣ ਕੀਤੇ ਸੀ ਹੁਣ ਸਰਕਾਰ ਬਣਾਉਣ ਵਾਲੇ ਉਹ ਕਰਤੇ ਪੂਰੇ? ਜਦੋਂ ਸੈਂਟਰ ਸਰਕਾਰ ਬਣਾਈ ਆ ਬੀਜੇਪੀ ਨੇ ਪਹਿਲੀ ਵਾਰ, ਜਦੋਂ ਮੋਦੀ ਪ੍ਰਧਾਨ ਮੰਤਰੀ ਬਣੇ, ਉਦੋਂ ਕਿਹਾ ਸੀ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਵਾਂਗੇ ਲੋਕਾਂ ਦੇ, ਪਾਇਆ।
ਅੱਛੇ ਦਿਨ ਕਹਿੰਦੇ ਸੀ ਲਿਆ ਦੇਣੇ ਆ, ਲਿਆਤੇ। ਕਹਿੰਦੇ ਸੀ ਵਿਸ਼ਵ ਗੁਰੂ ਬਣਾ ਦੇਣਾ, ਬਣਾਤਾ। ਮੋਦੀ ਸਾਹਿਬ ਕਹਿੰਦੇ ਸੀ ਦੋ ਕਰੋੜ ਨੌਕਰੀਆਂ ਹਰ ਸਾਲ ਦਿਆ ਕਰਾਂਗੇ, ਦਿੱਤੀਆਂ ਦੋ ਦੋ ਕਰੋੜ ਨੌਕਰੀਆਂ ਹਰ ਸਾਲ। ਵੇਖੋ, ਜੇ ਦੋ ਕਰੋੜ ਸਰਕਾਰੀ ਨੌਕਰੀਆਂ ਹਰ ਸਾਲ ਇਹ ਦਿੰਦੇ ਰਹੇ ਹੁੰਦੇ ਤਾਂ ਹੁਣ ਤੱਕ ਤੀਜੀ ਟਰਮ ਹੈ ਤੇ ਤੇਈ ਚੌਵੀ ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਮਿਲ ਚੁੱਕੀ ਹੋਣੀ ਸੀ, ਤੇ ਬਾਹਰਲੇ ਦੇਸ਼ਾਂ 'ਚ ਤਾਂ ਧੱਕੇ ਖਾਣੇ ਹੀ ਨਹੀਂ ਪੈਣੇ ਸੀ ਜਿਹੜੇ ਮੁੰਡੇ ਕੁੜੀਆਂ ਉੱਥੇ ਗਏ। ਹੁਣ ਤੁਸੀਂ ਦੇਖੋ ਹਾਲਾਤ, ਜਿਹੜੇ ਇੱਥੋਂ ਦੁਖੀ ਹੋ ਕੇ, ਤੰਗ ਹੋ ਕੇ, ਬੇਰੁਜ਼ਗਾਰੀ ਦੇ ਭੰਨੇ ਮਾਰੇ ਫੋਰਨ ਕੰਟਰੀਆਂ 'ਚ ਗਏ ਨੇ, ਅਮਰੀਕਾ, ਕੈਨੇਡਾ, ਚੀਨ, ਮਤਲਬ ਆਸਟ੍ਰੇਲੀਆ, ਨਿਊਜ਼ੀਲੈਂਡ, ਉੱਥੇ ਉਹਨਾਂ ਦੇ ਵੀ ਹਾਲਾਤ ਕੋਈ ਚੰਗੇ ਨਹੀਂ। ਹੁਣ ਅਮਰੀਕਾ ਕੀ ਕਰ ਰਿਹਾ? ਉਹ ਡਿਪੋਰਟ ਕਰ ਰਿਹਾ। ਅੱਜ ਅਮਰੀਕਾ ਨੇ ਹੁਣ ਅਠਾਰਾਂ ਹਜ਼ਾਰ ਭਾਰਤੀਆਂ ਨੂੰ ਅਮਰੀਕਾ ਵਾਪਸ ਭੇਜ ਰਿਹਾ, ਬਾਕੀਆਂ ਦੀ ਨਿਸ਼ਾਨਦੇਹੀ ਹੋ ਰਹੀ ਆ। ਅਮਰੀਕਾ ਕਹਿ ਰਿਹਾ ਲੱਖਾਂ ਭਾਰਤੀ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਨੇ। ਅਮਰੀਕਾ ਨੇ ਅੱਜ ਪੰਜ ਸੌ ਤੇ ਅਠੱਤਰ ਦੇ ਕਰੀਬ ਲੋਕਾਂ ਨੂੰ ਡਿਪੋਰਟ ਕੀਤਾ ਹੈ, ਜਿਨ੍ਹਾਂ 'ਚ ਭਾਰਤੀ ਵੀ ਨੇ, ਹੋਰ ਵੀ ਨੇ। ਔਰ ਹੱਥ ਕੜੀਆਂ ਤੇ ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ, ਜਾਣਬੁੱਝ ਕੇ ਹੱਥ ਕੜੀਆਂ ਤੇ ਪੈਰਾਂ 'ਚ ਜੰਜੀਰਾਂ ਪਾ ਕੇ ਉਹਨਾਂ ਨੂੰ ਜਹਾਜ਼ਾਂ 'ਚ ਲੱਦਿਆ ਗਿਆ, ਚੜਾਇਆ ਗਿਆ। ਉਹਨਾਂ ਦੀਆਂ ਫੋਟੋਆਂ ਫਿਰ ਮੀਡੀਆ 'ਚ ਨਸ਼ਰ ਕੀਤੀਆਂ ਗਈਆਂ, ਹੱਥ ਕੜੀਆਂ ਬੇੜੀਆਂ ਦੀਆਂ, ਤਾਂ ਕਿ ਇਹ ਪਤਾ ਲੱਗ ਸਕੇ ਦੁਨੀਆ ਨੂੰ ਵੀ ਅਮਰੀਕਾ ਦੇ ਵਿੱਚ ਜੇ ਜਾਵਾਂਗੇ ਤੇ ਉਹ ਆਹ ਹਾਲ ਕਰੇਗਾ। ਹੁਣ ਟਰੰਪ ਜਿਸ ਦਿਨ ਦਾ ਦੂਜੀ ਵਾਰ ਰਾਸ਼ਟਰਪਤੀ ਬਣਿਆ, ਉਹਨੇ ਬੜੀ ਸਿੰਗ ਮਿੱਟੀ ਚੁੱਕੀ। ਵੈਸੇ ਵੇਖੋ, ਉਹ ਧੱਕਾ ਕਰ ਰਿਹਾ, ਟਰੰਪ ਧੱਕਾ ਕਰ ਰਿਹਾ, ਪਰ ਇੱਕ ਗੱਲ ਜਾਣ ਵਾਲਿਆਂ ਨੂੰ ਵੀ ਸੋਚਣੀ ਚਾਹੀਦੀ ਹੈ। ਯਾਰ ਮੰਨ ਲਓ ਆਪਣੇ ਘਰ, ਮੰਨ ਲਓ ਹਨੇਰੀ ਆ ਜੇ, ਆਪਣੇ ਘਰ ਦੇ ਵਿੱਚ ਕੂੜਾ ਕਰਕਟ ਪੱਤੇ ਖਿੱਲਰ ਜਾਣ, ਤੇ ਫਿਰ ਆਪਾਂ ਨੂੰ ਆਪਦਾ ਘਰ ਛੱਡ ਕੇ ਗੁਆਂਢੀਆਂ ਦੇ ਘਰੇ ਚਲਾ ਜਾਣਾ ਚਾਹੀਦਾ ਕਿ ਆਪਣਾ ਘਰ ਸਾਫ਼ ਕਰਨਾ ਚਾਹੀਦਾ? ਆਪਣਾ ਘਰ ਸਾਫ਼ ਕਰਨਾ ਚਾਹੀਦਾ ਨਾ। ਤੇ ਫਿਰ ਕਿਉਂ ਆਪਾਂ ਸਾਰੇ ਬਾਹਰਲੇ ਦੇਸ਼ਾਂ ਵੱਲ ਭੱਜੀ ਜਾਂਦੇ? ਆਪਣੇ ਦੇਸ਼ ਦੇ ਵਿੱਚ ਇਸ ਤਰ੍ਹਾਂ ਆਵਾਜ਼ ਉਠਾਈਏ, ਇੱਥੇ ਸਭ ਕੁਝ ਹੈ, ਇੱਥੇ ਕੋਈ ਕੁਦਰਤੀ ਕਰੋਪੀ ਨਹੀਂ ਆਈ, ਸਿਰਫ ਇੱਥੇ ਸਿਸਟਮ ਮਾੜਾ, ਸਰਕਾਰਾਂ ਮਾੜੀਆਂ, ਸਰਕਾਰਾਂ ਦੀਆਂ ਨੀਤਾਂ ਮਾੜੀਆਂ ਤੇ ਨੀਤੀਆਂ ਮਾੜੀਆਂ। ਜੇ ਲੋਕ ਇੱਥੇ ਜਵਾਨੀ ਰੌਲਾ ਪਾਵੇ, ਸੜਕਾਂ ਤੇ ਆਵੇ, ਸਰਕਾਰਾਂ ਦੀਆਂ ਨੀਤੀਆਂ ਠੀਕ ਕਰਾਈਆਂ ਜਾਣ, ਤਾਂ ਇਹ ਭਾਰਤ ਵੀ ਅਮਰੀਕਾ ਬਣ ਸਕਦਾ, ਕੈਨੇਡਾ ਬਣ ਸਕਦਾ ਹੈ, ਆਸਟ੍ਰੇਲੀਆ ਬਣ ਸਕਦਾ, ਉਸ ਤੋਂ ਵੀ ਉੱਪਰ ਹੋ ਸਕਦਾ ਹੈ। ਭਾਰਤ ਦੀ ਧਰਤੀ ਉਹਨਾਂ ਨਾਲੋਂ ਜ਼ਿਆਦਾ ਵਧੀਆ, ਪਰ ਇੱਥੇ ਕੋਈ ਕੁਦਰਤੀ ਕਰੋਪੀ ਨਹੀਂ ਤੇ ਉੱਥੇ ਕੋਈ ਕੁਦਰਤੀ ਕਿਰਪਾ ਨਹੀਂ, ਗੱਲ ਸਾਰੀ ਸਿਸਟਮ ਦੀ ਹੈ। ਤੇ ਜਿਹੜੇ ਲੱਖਾਂ ਮੁੰਡੇ ਕੁੜੀਆਂ ਦੇਸ਼ ਛੱਡ ਕੇ ਬਾਹਰ ਭੱਜ ਜਾਂਦੇ ਨੇ, ਮੈਨੂੰ ਲੱਗਦਾ ਉਹਨਾਂ ਨੂੰ ਹੁਣ ਕਿੰਨਾ ਕੁ ਟਾਈਮ ਨਿਕਲੀ ਜਾਵਾਂਗੇ, ਉਹ ਵੀ ਕਿੰਨਿਆਂ ਕੁ ਨੂੰ ਉੱਥੇ ਵਾੜੀ ਜਾਣਗੇ। ਨਹੀਂ, ਮੈਨੂੰ ਲੱਗਦਾ ਇੱਥੇ ਰਹਿਣਾ ਚਾਹੀਦਾ, ਇੱਥੇ ਰਹਿ ਕੇ ਆਪਣੇ ਹੱਕਾਂ ਲਈ ਆਵਾਜ਼ ਵੀ ਉਠਾਉਣੀ ਚਾਹੀਦੀ ਆ। ਔਰ ਇਹ ਜਿਹੜੀਆਂ ਮੌਕਾ ਪ੍ਰਸਤ ਸਰਕਾਰਾਂ ਅੱਜ ਤੱਕ ਰਹੀਆਂ ਨੇ, ਇਹਨਾਂ ਵੱਲ ਵੀ ਥੋੜ੍ਹਾ ਜਿਹਾ ਵੱਧ ਧਿਆਨ ਜਵਾਨੀ ਨੂੰ ਹੀ ਦੇਣਾ ਚਾਹੀਦਾ, ਕਿਉਂਕਿ ਜਵਾਨੀ ਦੇ ਵਿੱਚ ਹੀ ਇੱਕ ਐਸੀ ਤਾਕਤ ਹੈ। ਉਹ ਇੱਕ ਬਹੁਤ ਮਹਾਨ ਸ਼ਾਇਰ ਨੇ ਲਿਖਿਆ, ਕਹਿੰਦਾ, ਜੋ ਉਖਾੜ ਦੇ ਪਹਾੜ ਕੋ ਉਸੇ ਤੂਫਾਨ ਕਹਤੇ ਹੈ ਔਰ ਜੋ ਰੋਕ ਡਾਲੇ ਤੂਫਾਨ ਕੋ ਉਸੇ ਨੌਜਵਾਨ ਕਹਤੇ ਹੈ। ਹਾਂ, ਬਿਲਕੁਲ ਸੱਚ, ਇਹ ਆ ਜਵਾਨੀ ਦੀ ਤਾਕਤ। ਤੇ ਸਾਡੇ ਜਵਾਨ ਤਾਂ ਆਪਣੀ ਤਾਕਤ ਭੁੱਲ ਕੇ ਤੇ ਜਿਵੇਂ ਵਾਵਰੋਲੇ ਦੇ ਵਿੱਚ ਕੱਖ ਤੇ ਪੱਤੇ ਉੱਡਦੇ ਨੇ, ਇਸੇ ਤਰ੍ਹਾਂ ਬਾਹਰਲੇ ਦੇਸ਼ਾਂ ਵੱਲ ਉੱਡੀ ਜਾਂਦੇ ਨੇ, ਜੋ ਕਿ ਠੀਕ ਨਹੀਂ ਹੈ। ਅਮਰੀਕਾ ਜੋ ਕਰ ਰਿਹਾ, ਆਸਟ੍ਰੇਲੀਆ ਵੀ ਡਿਪੋਰਟ ਕਰਨ ਦੀ ਗੱਲ ਕਰ ਰਿਹਾ ਹੈ, ਕੈਨੇਡਾ ਨੇ ਵੀ ਇਹ ਗੱਲਾਂ ਕੀਤੀਆਂ ਨੇ, ਤਾਂ ਆਉਣ ਵਾਲੇ ਟਾਈਮ 'ਚ ਬਾਹਰਲਾ ਰਾਹ ਜਿਹੜਾ ਉਹ ਬੰਦ ਹੋਣ ਜਾ ਰਿਹਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।